ਸਰ, ਸਭ ਤੋਂ ਪਹਿਲਾਂ ਅੱਜ ਆਪਾਂ ਇੱਕ ਅ, ਵੈਸੇ ਤਾਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੀ ਅ, ਲੋਕਾਂ ਨੇ ਇਸ ਬਾਰੇ ਗੱਲ ਕੀਤੀ ਹੋਣੀ ਹੈ New Zealand ਬਾਰੇ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਬਹੁਤ ਸਾਰੇ ਸਟੂਡੈਂਟ ਗਏ ਵੀ ਹੈ, ਹਨਾ? ਤੇ ਹੁਣ ਪਿੱਛੇ ਜੇ ਦੇਖ ਰਹੇ ਹਾਂ ਆਪਾਂ, ਕੁਝ ਸਮੇਂ ਤੋਂ New Zealand ਬਹੁਤ ਘੱਟ ਲੋਕ ਜਾ ਰਹੇ ਆ ਜਾਂ ਪ੍ਰਮੋਟ ਹੀ ਨਹੀਂ ਕੀਤਾ ਜਾ ਰਿਹਾ। ਵੀਜ਼ਾਸ ਬੰਦ ਸੀ ਜਾਂ ਕਰੋਨਾ ਤੋਂ ਬਾਅਦ ਲਾ ਲਈਏ ਤਾਂ ਆਪਾਂ ਕਾਫੀ ਡਾਊਨਫਾਲ ਜਿਹੜਾ ਹੈਗਾ ਸ- ਅ, ਉੱਥੇ ਲੋਕਾਂ ਨੇ ਇੰਟਰਸਟ ਦਿਖਾਇਆ ਸਟੂਡੈਂਟ ਨੇ ਵੀ, ਜਾਂ ਵੀਜ਼ੇ ਨਹੀਂ ਮਿਲੇ New Zealand ਦੇ। ਤੇ ਅੱਜ ਦੇ ਟਾਈਮ ਦੇ ਵਿੱਚ New Zealand ਦੀ ਆਲ ਓਵਰ ਸਿਨੈਰੀਓ ਹੈ ਜਿਹੜਾ ਕਿਸ ਤਰ੍ਹਾਂ ਹੈਗਾ, ਕਿਹੜੇ ਕਿਹੜੇ ਬੱਚੇ ਅਪਲਾਈ ਕਰ ਸਕਦੇ ਆ ਔਰ ਪਹਿਲਾਂ ਤਾਂ ਕੰਟਰੀ ਕਿਸ ਤਰ੍ਹਾਂ ਦੀ ਹੈਗੀ ਹੈ, ਇਸ ਬਾਰੇ ਗੱਲ ਕਰਦੇ।
ਦੇਖੋ, ਜੇ ਘੁੰਮਣ ਸਾਹਿਬ ਅਸੀਂ ਕੰਟਰੀ ਦੀ ਗੱਲ ਕਰੀਏ, ਆਲੀਸ਼ਾਨ ਬਹੁਤ ਵਧੀਆ ਕੰਟਰੀ ਹੈ, ਨਿਊਕਲੀਅਰ ਫ੍ਰੀ ਕੰਟਰੀ ਜਿਹਨੂੰ ਆਪਾਂ ਕਹਿੰਦੇ ਆ, that is New Zealand. Factories ਬਹੁਤ ਘੱਟ ਨੇ। ਜੇ ਅਸੀਂ ਸੇਫਟੀ ਦੀ ਗੱਲ ਕਰੀਏ ਤਾਂ ਜਿਹੜੇ ਬੱਚੇ ਪੜ੍ਹਨ ਜਾਂਦੇ ਨੇ, ਚਾਹੇ ਉਹ ਯੂ ਐਸ ਜਾਣ, ਭਾਵੇਂ canada ਜਾਣ, ਭਾਵੇਂ ਉਹ ਯੂਕੇ ਜਾਣ, ਮੈਂ ਕਹਿੰਦਾ ਦੀ ਦੀ ਬੈਸਟ ਜਿਹੜਾ ਕੰਟਰੀ ਹੈ New Zealand ਮੁਲਕ ਜਿਹਨੂੰ ਆਪਾਂ ਕਹਿੰਦੇ ਹਾਂ ਮੰਨਿਆ ਜਾਂਦਾ, ਕਿਉਂਕਿ ਸੇਫਟੀ ਪੱਖੋਂ ਬਹੁਤ ਹੀ ਜ਼ਿਆਦਾ ਵਧੀਆ ਕੰਟਰੀ ਹੈਗਾ ਕਿ ਜਿਹੜੀਆਂ ਇੱਥੋਂ ਕੁੜੀਆਂ ਪੜ੍ਹਨ ਜਾਂਦੀਆਂ ਨੇ ਉਹਨਾਂ ਲਈ ਬਹੁਤ ਸੇਫ ਕੰਟਰੀ ਮੰਨਿਆ ਜਾਂਦਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬੱਚਿਆਂ ਦਾ ਰੁਝਾਨ ਜਿਹੜਾ ਹੈਗਾ New Zealand ਵਾਲੇ ਪਾਸੇ ਬਹੁਤ ਘੱਟ ਰਿਹਾ ਹੈ, ਇੱਦਾਂ ਦੀ ਗੱਲ ਕੁਛ ਨਹੀਂ। ਜਿਹੜੇ ਬੱਚੇ New Zealand ਜਾਣਾ ਚਾਹੁੰਦੇ ਨੇ, ਜਿਹਨਾਂ ਨੂੰ ਪਤਾ ਹੈ ਕਿ New Zealand ਦੀ ਵਿੱਚ ਕੀ ਫੈਸਿਲਿਟੀਜ਼ ਨੇ, New Zealand ਬੱਚਿਆਂ ਲਈ ਕੀ ਵਧੀਆ ਓਪਰਚੁਨਿਟੀਜ਼ ਲੈ ਕੇ ਆਉਂਦਾ ਹੈ ਜਾਂ ਦੇ ਰਿਹਾ ਹੈ, ਕੀ ਆਪਸ਼ਨਸ ਵਧੀਆ ਦੇ ਰਿਹਾ ਹੈ, ਜਿਹੜੇ ਬੱਚਿਆਂ ਨੂੰ ਪਤਾ New Zealand, ਉਹ ਜ਼ਰੂਰ ਪੜ੍ਹਨ ਵਾਸਤੇ ਜਾਂਦੇ ਨੇ। ਹੁਣ ਅਸੀਂ New Zealand ਕਿਉਂ ਅੱਜ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ, ਕਿਉਂ ਅਸੀਂ New Zealand ਪ੍ਰਮੋਟ ਕਰਨ ਜਾ ਰਹੇ ਹਾਂ, ਰੀਜ਼ਨ ਇਹ ਹੈ ਕਿ ਸਾਡੇ ਕੋਲ ਜਿਹੜੀ ਕਾਲਸ ਨੇ australia ਦੀ ਹੈ, ਨਿਊਮਰਸ ਕਾਲਸ ਬੱਚਿਆਂ ਦੀ ਆਈਆਂ, ਰਿਫਿਊਜ਼ਲ ਨਿਊਮਰਸ ਆਈਆਂ, ਕਿਉਂਕਿ ਆਪਾਂ ਦੇਖ ਰਹੇ ਹਾਂ ਅੱਜ ਕਿ ਬੱਚਿਆਂ ਨੇ ਕਾਲਜਸ ਅਪਲਾਈ ਕੀਤਾ ਕਿਉਂਕਿ ਐਲੀਜੀਬਲ ਨਹੀਂ ਸੀ ਹੈਗੇ, ਉਹਨਾਂ ਦੇ ਪਰਸੈਂਟੇਜ ਘੱਟ ਸੀ ਜਾਂ ਉਹਨਾਂ ਦਾ ਗੈਪ ਵੱਧ ਚੁੱਕਿਆ ਸੀ, ਤਾਂ ਉਹਨਾਂ ਨੇ australia ਦੇ ਕਈ ਕਾਲਜਸ ਦੇ ਵਿੱਚ ਐਡਮਿਸ਼ਨਾਂ ਲਈਆਂ, ਬਟ ਕੋਇਨਸੀਡੈਂਟਲੀ ਉਹਨਾਂ ਦੇ visa ਜਿਹੜੇ ਨੇ ਰਿਫਿਊਜ਼ਲ ਬਹੁਤ ਵੱਡੇ ਤਾਦਾਦ ਤੇ ਆਏ। ਤਾਂ ਮੈਂ ਉਹਨਾਂ ਬੱਚਿਆਂ ਲਈ ਇਹ ਬਹੁਤ ਵਧੀਆ ਇੱਕ ਓਪਰਚੁਨਿਟੀ ਲੈ ਕੇ ਆਇਆ, Visa Route ਤੁਹਾਡੇ ਲਈ ਓਪਰਚੁਨਿਟੀ ਲੈ ਕੇ ਆਇਆ ਕਿ ਜਿਹੜੇ ਬੱਚੇ australia ਰਿਫਿਊਜ਼ ਹੋ ਚੁੱਕੇ ਨੇ, ਕਿਸੇ ਕਾਰਨ ਕਰਕੇ ਰਿਫਿਊਜ਼ ਹੋ ਚੁੱਕੇ ਨੇ, ਸਭ ਤੋਂ ਪਹਿਲੀ ਗੱਲ ਉਹ New Zealand ਦੇ ਵਿੱਚ ਸਟੱਡੀ ਕਰਨ ਦੇ ਲਈ ਬਿਲਕੁਲ ਐਲੀਜੀਬਲ ਹੈਗੇ ਨੇ। ਫੰਡਸ ਜੇ ਅਸੀਂ ਦੇਖੀਏ, ਜਿਹੜੇ ਬੱਚੇ New Zealand ਜਾਣਾ ਚਾਹੁੰਦੇ ਆ ਜਾਂ australia ਅਪਲਾਈ ਉਹਨਾਂ ਨੇ ਕੀਤਾ, ਤਿੰਨ ਤੋਂ ਚਾਰ ਮਹੀਨੇ, ਪੰਜ ਮਹੀਨੇ ਪੁਰਾਣੇ ਉਹਨਾਂ ਦੇ ਫੰਡ ਚਾਹੀਦੇ ਸੀ, ਤਾਂ ਉਹੀ ਫੰਡ ਜਿਹੜੇ ਨੇ ਆਪਣੇ New Zealand ਜਿਹੜਾ ਮੰਗਦਾ ਚਾਰ ਤੋਂ ਛੇ ਮਹੀਨੇ ਪੁਰਾਣੇ, ਤਾਂ ਬੱਚਾ ਉਹ ਅਪਲਾਈ ਕਰ ਸਕਦਾ। ਹੁਣ ਜੇ ਫੰਡ ਦੇ ਅਸੀਂ ਡਿਫਰੈਂਸ ਦੀ ਗੱਲ ਕਰੀਏ ਜਾਂ ਪ੍ਰੋਫਾਈਲ ਦੀ ਗੱਲ ਕਰੀਏ, ਆਪਾਂ ਪ੍ਰੋਫਾਈਲ ਤੋਂ ਸਟਾਰਟ ਕਰਦੇ ਹਾਂ ਘੁੰਮਣ ਸਾਹਿਬ। ਪਲੱਸ ਟੂ ਬੱਚੇ ਨੇ ਕੀਤੀ ਹੋਈ ਹੈ। ਫਰਕ ਮੈਂ ਦੱਸਣਾ ਚਾਹ ਰਿਹਾ ਦਰਸ਼ਕੋ ਕਿ ਫਰਕ australia ਔਰ New Zealand 'ਚ ਕੀ ਹੈ। australia ਮੰਗਦਾ ਹੈ ਪੈਂਹਠ ਪਰਸੈਂਟ ਮਾਰਕਸ, ਤੁਹਾਡੇ ਓਵਰਆਲ ਛੇ ਬੈਂਡ, ਚਾਰ ਕੁ ਤੋਂ ਛੇ ਮਹੀਨੇ ਪੁਰਾਣੇ ਤੁਹਾਡੇ ਫੰਡ ਹੋਣ, ਵਿਦ ਸੋਰਸ ਆਫ ਇਨਕਮ ਹੋਵੇ ਔਰ ਤੁਸੀਂ ਅੱਛੀ ਯੂਨੀਵਰਸਿਟੀ ਐਡਮਿਸ਼ਨ ਲੈ ਰਹੇ ਹੋ, ਗੈਪ ਨਾ ਹੋਵੇ। ਸਭ ਤੋਂ ਪਹਿਲੀ ਗੱਲ ਕਿ australia ਗੈਪ ਨਹੀਂ ਲੈਂਦਾ। ਤਾਂ ਜਿਹੜੇ ਬੱਚੇ ਆਹ ਪ੍ਰੋਫਾਈਲ ਦੇ ਹੈਗੇ ਨੇ ਤਾਂ australia ਜਾਂਦੇ ਨੇ ਜਾਂ ਅਪਲਾਈ ਕਰ ਸਕਦੇ ਨੇ ਜਾਂ visa ਲੈ ਸਕਦੇ ਨੇ। ਬਟ ਜਿਹੜੇ ਬੱਚੇ ਰਿਫਿਊਜ਼ ਹੋ ਗਏ ਜਾਂ ਪਲੱਸ ਟੂ ਤੋਂ ਬਾਅਦ ਉਹਨਾਂ ਦਾ ਦੋ ਤਿੰਨ ਸਾਲ ਦਾ ਗੈਪ ਪੈ ਚੁੱਕਿਆ ਹੈ, ਪਰਸੈਂਟੇਜ ਪਚਵੰਜਾ ਪਰਸੈਂਟ ਹੈਗੀ ਹੈ, ਓਵਰਆਲ ਉਹਦੇ ਛੇ ਬੈਂਡ ਹੈਗੇ ਨੇ, ਫੰਡ ਉਹਦੇ ਕੋਲ ਤਕਰੀਬਨ ਚਾਲੀ ਤੋਂ ਸੱਠ ਲੱਖ ਹੈਗੇ ਨੇ ਵਿਦ ਸੋਰਸ ਆਫ ਇਨਕਮ। ਹੁਣ ਬੱਚਾ ਘਬਰਾਏਗਾ, ਯਾਰ ਮੇਰੇ ਕੋਲ ਤਾਂ ਇੰਨੇ ਫੰਡ ਹੋ ਹੀ ਨਹੀਂ ਸਕਦੇ, ਤਾਂ ਘਬਰਾਉਣ ਦੀ ਗੱਲ ਨਹੀਂ। ਬੱਚਿਆਂ ਕੋਲ ਜਿਹੜੇ australia 'ਚ ਫੰਡ ਦਿਖਾਏ ਤੀਹ, ਪੈਂਤੀ, ਚਾਲੀ ਲੱਖ, ਉਹ ਜ਼ਰੂਰ ਚੱਲਣਗੇ। ਪਲੱਸ ਤੁਸੀਂ ਐਜੂਕੇਸ਼ਨ ਲੋਨ ਕਰਾ ਸਕਦੇ ਹੋ, ਜਿਹਦੇ ਵਿੱਚ visa route ਤੁਹਾਡੀ ਬਕਾਇਦਾ ਸਹਾਇਤਾ ਕਰੇਗਾ। ਚਾਹੇ ਤੁਸੀਂ ਪੈਨ ਇੰਡੀਆ ਕਿਤੋਂ ਵੀ ਬਿਲੋਂਗ ਕਰਦੇ ਹੋ, ਅਸੀਂ ਤੁਹਾਡਾ ਐਡਮਿਸ਼ਨ ਤੋਂ ਲੈ ਕੇ ਤੁਹਾਡਾ ਲੋਨ ਤੱਕ ਦਾ ਜਿਹੜਾ ਸਿਸਟਮ ਹੈਗਾ, ਸਾਡੀ ਕੰਪਨੀ ਸਾਂਭੇਗੀ, ਤੁਹਾਨੂੰ ਲੋਨ ਦੀ ਅਸਿਸਟੈਂਸ ਦਊਗੀ, ਕਿੱਦਾਂ ਲੋਨ ਲੈ ਸਕਦੇ ਆ। ਬਸ ਇਸ ਚੀਜ਼ ਦਾ ਅਸੀਂ ਧਿਆਨ ਰੱਖਣਾ ਕਿ australia ਤੋਂ ਬਾਅਦ, ਰਿਫਿਊਜ਼ਲ ਤੋਂ ਬਾਅਦ ਜੇ New Zealand ਅਪਲਾਈ ਕਰ ਰਹੇ ਹਾਂ ਤੇ ਅਸੀਂ New Zealand ਦਾ visa visa ਕਿੱਦਾਂ ਲੈ ਸਕਦੇ ਹਾਂ ਜਾਂ ਉੱਥੇ ਅਸੀਂ ਕਿੱਦਾਂ ਪਹੁੰਚ ਸਕਦੇ ਹਾਂ। ਸਟੱਡੀ ਤਿੰਨ ਸਾਲ ਦੀ ਹੈ। ਪਲੱਸ ਟੂ ਤੋਂ ਬਾਅਦ ਸਭ ਤੋਂ ਵੱਡੀ ਗੱਲ, ਜਿਹੜਾ ਪਲੱਸ ਪੁਆਇੰਟ ਹੈ, ਪਲੱਸ ਟੂ ਤੋਂ ਬਾਅਦ ਦੋ ਤਿੰਨ ਸਾਲ ਦਾ ਗੈਪ ਐਕਸੈਪਟੇਬਲ ਹੈ, ਤੁਸੀਂ ਜਸਟੀਫਾਈ ਕਰਨਾ ਹੈ, ਜਸਟੀਫਿਕੇਸ਼ਨ ਤੁਹਾਡੀ ਹੋਣੀ ਚਾਹੀਦੀ ਹੈ। ਪਰਸੈਂਟੇਜ ਪਚਵੰਜਾ ਪਰਸੈਂਟ ਹੋਣ, ਓਵਰਆਲ ਛੇ ਬੈਂਡ ਨੇ, ਇੱਕ ਸਾਢੇ ਪੰਜ, ਦੋ ਸਾਢੇ ਪੰਜ ਹੈ, ਤੁਸੀਂ ਜਾ ਸਕਦੇ ਹੋ। ਔਰ ਜਿਹੜਾ ਮੇਨ ਜਿਹੜੀ ਖੂਬੀ ਹੈ New Zealand ਦੀ ਕਿ ਟਿਊਸ਼ਨ ਫੀਸ ਪਹਿਲਾਂ ਨਹੀਂ ਜਾਂਦੀ। ਘੁੰਮਣ ਸਾਹਿਬ, ਜਿਵੇਂ ਆਪਾਂ australia 'ਚ ਦੇਖਦੇ ਹਾਂ ਕਿ ਪੱਚੀ ਪੱਚੀ ਹਜ਼ਾਰ ਡਾਲਰ, ਤੀਹ ਤੀਹ ਹਜ਼ਾਰ ਡਾਲਰ ਉਹਨਾਂ ਨੂੰ ਫੀਸਾਂ ਭਰਨੀਆਂ ਪੈ ਜਾਂਦੀਆਂ ਨੇ। ਜਦੋਂ ਰਿਫਿਊਜ਼ਲ ਆਉਂਦੀ ਹੈ ਤਾਂ ਉਹਨਾਂ ਦੀ ਕਟੌਤੀ ਇੰਨੀ ਹੋ ਜਾਂਦੀ ਹੈ, ਇੱਕ ਤਾਂ ਡਾਲਰ ਦੀ ਫਲਕਚੁਏਸ਼ਨ ਹੋ ਜਾਂਦੀ ਹੈ, ਕੁਝ ਚਾਰਜਿਸ ਉਹਨਾਂ ਦੀ ਯੂਨੀਵਰਸਿਟੀ, ਕਾਲਜਿਸ ਐਡਮਿਨਿਸਟ੍ਰੇਸ਼ਨ ਚਾਰਜਿਸ ਕੱਟ ਲੈਂਦਾ। ਇਸ ਚੀਜ਼ ਦੀ ਜਿਹੜੇ New Zealand 'ਚ ਆਪਾਂ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸੇਫ ਹੈ, ਕਿਉਂਕਿ ਬੱਚੇ ਦੀ ਜਿਹੜੀ ਏ ਆਈ ਪੀ ਆਣੀ ਹੈ, ਏ ਆਈ ਪੀ ਆਉਣ ਤੋਂ ਬਾਅਦ ਅਪਰੂਵਲ ਇਨ ਪ੍ਰਿੰਸੀਪਲ ਜਿਹਨੂੰ ਕਹਿੰਦੇ ਆ, ਏ ਆਈ ਪੀ ਆਉਣ ਤੋਂ ਬਾਅਦ ਅਸੀਂ ਫੀਸ ਭਰਨੀ ਹੈ। ਫਿਰ ਅਸੀਂ ਘਬਰਾ ਕਿਉਂ ਰਹੇ ਹਾਂ? ਮੈਂ ਅੱਜ ਇਹ ਸ਼ੋਅ ਦੇ ਦੌਰਾਨ ਉਹ ਬੱਚਿਆਂ ਲਈ ਇਹ ਫੈਸਿਲਿਟੀ ਲੈ ਕੇ ਆਏ ਹਾਂ ਜਿਹੜੇ ਬੱਚੇ australia ਤੋਂ ਰਿਫਿਊਜ਼ ਹੋ ਚੁੱਕੇ ਨੇ ਜਾਂ australia ਜਾਣਾ ਚਾਹੁੰਦੇ ਆ। ਉਹਨਾਂ ਦੀ ਇੱਕ ਡੈਸਟੀਨੇਸ਼ਨ ਹੈ, ਇੱਕ ਹੌਟ ਡੈਸਟੀਨੇਸ਼ਨ ਹੈ ਕਿ australia ਜਾ ਕੇ ਪੜ੍ਹਨਾ, ਕਿਉਂਕਿ australia New Zealand 'ਚ ਪੈਸਾ ਬੱਚਾ ਬਹੁਤ ਕਮਾਉਂਦਾ ਹੈ। ਜੇ ਐਟਮੋਸਫੀਅਰ, ਵੈਦਰ ਦੀ ਗੱਲ ਕਰੀਏ ਤਾਂ ਬਹੁਤ ਐਕਸੀਲੈਂਟ ਵੈਦਰ ਹੈ ਔਰ nuclear free country Australia, sorry, New Zealand ਮੰਨਿਆ ਜਾਂਦਾ ਹੈ। ਤਾਂ ਬੱਚੇ australia ਰੁਖ ਕਰਦੇ ਸੀ, ਕਿਸੇ ਕਾਰਨਾਂ ਕਰਕੇ ਰਿਜੈਕਟ ਹੋ ਗਏ, ਨਹੀਂ ਜਾ ਪਾ ਰਹੇ, ਤਾਂ ਮੈਂ ਕਹਿੰਦਾ New Zealand ਅੱਜ ਉਹ ਆਪਸ਼ਨ ਹੈ। ਜਿਹੜੇ ਅਸੀਂ New Zealand ਦੇ ਕਾਲਜਸ ਲੈ ਕੇ ਆਏ ਹਾਂ, ਸਰਕਾਰੀ ਕਾਲਜਸ ਲੈ ਕੇ ਆਏ ਹਾਂ, ਯੂਨੀਵਰਸਿਟੀਜ਼ ਲੈ ਕੇ ਆਏ ਹਾਂ, ਗ੍ਰੀਨ ਲਿਸਟ ਦੇ ਵਿੱਚ ਜਿਹੜੇ ਕਾਲਜਸ ਫਾਲ ਕਰਦੇ ਨੇ, ਅਸੀਂ ਉਹੀ ਕਾਲਜਸ ਬੱਚਿਆਂ ਲਈ ਲੈ ਕੇ ਆਏ ਹਾਂ।